ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ YouTube channel ਅਣਮੁੱਲੇ ਅਲਫਾਜ਼ ਉੱਪਰ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਇੱਕ ਹੋਰ ਕਹਾਣੀ ਦੇ ਨਾਲ। ਅੱਜ ਮੈਂ ਤੁਹਾਨੂੰ ਉੱਦਾਂ ਦੀ ਕਹਾਣੀ ਨਾਲ ਰੂਬਰੂ ਕਰਾਉਣੀ ਹਾਂ। ਪਹਿਲਾਂ ਪੁਰਾਣੇ ਲੋਕਾਂ ਦੀਆਂ ਗੱਲਾਂ ਸੱਚੀਆਂ ਹੁੰਦੀਆਂ ਸਨ। ਅਸੀਂ ਆਮ ਹੀ ਆਪਣੇ ਘਰਾਂ ਵਿੱਚ ਬਜ਼ੁਰਗਾਂ ਤੋਂ ਸੁਣਿਆ ਕਰਦੇ ਸੀ ਕਿ ਫੱਟ ਲੱਗਿਆ ਤਾਂ ਹੌਲੀ-ਹੌਲੀ ਠੀਕ ਹੋ ਜਾਂਦਾ ਹੈ, ਚਾਹੇ ਉਹ ਦਵਾਈ ਦਾਰੂ ਲੈ ਕੇ ਹੀ ਕਿਉਂ ਨਾ ਠੀਕ ਕੀਤਾ ਜਾਵੇ, ਫੱਟ ਤਾਂ ਹੌਲੀ-ਹੌਲੀ ਭਰ ਹੀ ਜਾਂਦਾ ਹੈ। ਪਰ ਜਿਹੜੀ ਗਲਤ ਜਾਂ ਮਾੜੀ ਬੋਲੀ ਕਿਸੇ ਨੂੰ ਬੋਲੀ ਜਾਂਦੀ ਹੈ, ਉਹ ਸਾਡੇ ਦਿਲ ਵਿੱਚੋਂ ਕਦੀ ਨਹੀਂ ਭੁੱਲ ਸਕਦੀ। ਜੋ ਵੀ ਇਨਸਾਨ ਸਾਨੂੰ ਬੁਰਾ ਭਲਾ ਬੋਲਦਾ ਹੈ, ਉਹ ਸਾਨੂੰ ਸਾਡੇ ਜਿਉਂਦਿਆਂ ਜੀ ਕਦੀ ਵੀ ਨਹੀਂ ਭੁੱਲ ਸਕਦਾ। ਸਾਡੇ ਦਿਲ ਵਿੱਚ ਉਹ ਗੰਢ ਬਣ ਜਾਂਦੀ ਹੈ, ਜਿਹੜੀ ਉਹ ਚਾਹ ਕੇ ਵੀ ਨਹੀਂ ਸਾਡੇ ਤੋਂ ਟੁੱਟ ਸਕਦੀ। ਸੋ ਇੱਦਾਂ ਦੀ ਹੀ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ, ਜੋ ਮੈਂ ਆਪਣੀ ਦਾਦੀ ਕੋਲੋਂ ਸੁਣੀ ਸੀ। ਇੱਕ ਪਿੰਡ ਵਿੱਚ ਇੱਕ ਲੱਕੜਹਾਰਾ ਰਹਿੰਦਾ ਸੀ, ਜਿਹੜਾ ਕਿ ਜੰਗਲ ਵਿੱਚ ਜਾ ਕੇ ਦਰੱਖਤ ਵੱਢ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਉਹ ਘਰੋਂ ਬਹੁਤ ਹੀ ਗਰੀਬ ਸੀ। ਉਹ ਰੋਜ਼ ਜਾਂਦਾ ਤੇ ਸ਼ਾਮ ਤੱਕ ਲੱਕੜਾਂ ਜੰਗਲ ਵਿੱਚ ਜਾ ਕੇ ਵੱਢਦਾ ਰਹਿੰਦਾ ਤੇ ਸ਼ਾਮ ਨੂੰ ਉਹ ਲੱਕੜਾਂ ਸ਼ਹਿਰ ਜਾਂ ਬਾਜ਼ਾਰ ਵਿੱਚ ਵੇਚ ਆਉਂਦਾ ਸੀ ਤੇ ਜੋ ਵੀ ਪੈਸੇ ਬਣਦੇ, ਉਹਨਾਂ ਦਾ ਆਪਣੇ ਘਰ ਲਈ ਸੌਦਾ ਪੱਤਾ ਲੈ ਲੈਂਦਾ ਲੈ ਜਾਂਦਾ ਸੀ। ਇੱਦਾਂ ਹੀ ਲੱਕੜਹਾਰੇ ਨੂੰ ਕਰਦਿਆਂ ਕਿੰਨੇ ਦਿਨ ਹੋ ਗਏ ਸਨ। ਉਹ ਰੋਜ਼ ਹੀ ਜੰਗਲ ਵਿੱਚ ਜਾਂਦਾ ਸੀ ਤੇ ਉਸ ਦਾ ਜੰਗਲ ਵਿੱਚ ਜਾ ਕੇ ਇੱਕ ਸ਼ੇਰ ਬਹੁਤ ਵਧੀਆ ਸਾਥੀ ਬਣ ਗਿਆ। ਉਹ ਸ਼ੇਰ ਜੰਗਲ ਦਾ ਰਾਜਾ ਸੀ। ਸਿਆਣੇ ਕਹਿੰਦੇ ਹੁੰਦੇ ਹਨ ਕਿ ਪਹਿਲਾਂ ਪੰਛੀ ਬੋਲਦੇ ਸਨ, ਇੱਦਾਂ ਹੀ ਉਹ ਸ਼ੇਰ ਵੀ ਬੋਲਦਾ ਸੀ। ਉਹ ਲੱਕੜਹਾਰੇ ਨਾਲ ਜੰਗਲ ਵਿੱਚ ਸਾਰਾ ਦਿਨ ਗੁਜ਼ਾਰਦਾ ਸੀ ਤੇ ਉਹਨਾਂ ਦੀ ਦੋਸਤੀ ਦਿਨੋਂ ਦਿਨ ਹੋਰ ਵਧਣ ਲੱਗੀ। ਜਦੋਂ ਵੀ ਸਵੇਰੇ ਲੱਕੜਹਾਰਾ ਜੰਗਲ ਵਿੱਚ ਆਉਂਦਾ ਤੇ ਉਹ ਸ਼ੇਰ ਦੂਜੇ ਜਾਨਵਰਾਂ ਤੋਂ ਉਸ ਲੱਕੜਹਾਰੇ ਦੀ ਰੱਖਿਆ ਕਰਵਾਉਂਦਾ ਸੀ। ਇੱਦਾਂ ਹੀ ਕਰਦਿਆਂ ਬਹੁਤ ਦਿਨ ਹੋ ਗਏ ਤੇ ਲੱਕੜਹਾਰਾ ਸੀ ਜਿਹੜਾ, ਉਹ ਸ਼ੇਰ ਨੂੰ ਕਹਿੰਦਾ ਹੈ ਕਿ ਤੂੰ ਇੱਕ ਦਿਨ ਮੇਰੇ ਨਾਲ ਘਰੇ ਚੱਲ, ਮੈਂ ਤੈਨੂੰ ਆਪਣੇ ਘਰ ਲੈ ਕੇ ਜਾਣਾ ਚਾਹੁੰਦਾ ਹਾਂ। ਸ਼ੇਰ ਕਹਿੰਦਾ ਕਿ ਨਹੀਂ, ਮੈਂ ਜੰਗਲਾਂ ਵਿੱਚ ਰਹਿੰਦਾ ਹਾਂ ਤੇ ਮੈਂ ਘਰ ਜਾ ਕੇ ਕੀ ਕਰਨਾ ਹੈ। ਪਰ ਉਸ ਲੱਕੜਹਾਰੇ ਦੇ ਬਹੁਤ ਮਿੰਨਤਾਂ ਕਰਨ ਤੇ ਉਹ ਸ਼ੇਰ ਇੱਕ ਦਿਨ ਉਸ ਲੱਕੜਹਾਰੇ ਦੇ ਘਰ ਚਲਾ ਜਾਂਦਾ ਹੈ। ਜਦੋਂ ਸ਼ੇਰ ਲੱਕੜਹਾਰੇ ਦੇ ਘਰ ਜਾਂਦਾ ਹੈ ਤਾਂ ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਮੇਰਾ ਬਾਹਰ ਯਾਰ ਆਇਆ ਹੈ। ਜਦੋਂ ਉਸ ਲੱਕੜਹਾਰੇ ਦੀ ਪਤਨੀ ਬਾਹਰ ਜਾ ਕੇ ਦੇਖਦੀ ਹੈ ਤੇ ਕਹਿੰਦੀ ਹੈ ਕਿ ਆਹ ਤੇਰੇ ਗੰਦੇ ਮੰਦੇ ਯਾਰ ਹਨ। ਉਸ ਸ਼ੇਰ ਨੂੰ ਲੱਕੜਹਾਰੇ ਦੀ ਪਤਨੀ ਦੀ ਗੱਲ ਤੇ ਬਹੁਤ ਗੁੱਸਾ ਆਇਆ ਤੇ ਉਹ ਚੁੱਪ ਹੋ ਗਿਆ ਤੇ ਉਸ ਨੇ ਆਪਣੇ ਦੋਸਤ ਉਸ ਲੱਕੜਹਾਰੇ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਸਿਰ ਇਹ ਕੁਹਾੜੀ ਮਾਰ ਦੇ ਜਿਸ ਨਾਲ ਤੂੰ ਲੱਕੜਾਂ ਕੱਟਦਾ ਹੈ। ਲੱਕੜਹਾਰਾ ਸ਼ੇਰ ਦੀ ਗੱਲ ਸੁਣ ਕੇ ਹੈਰਾਨ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਕਿਉਂ ਮੈਂ ਤੇਰੇ ਸਿਰ ਤੇ ਕੁਹਾੜੀ ਕਿਉਂ ਮਾਰਾਂ? ਉਹ ਸ਼ੇਰ ਉਸ ਨੂੰ ਫਿਰ ਕਹਿੰਦਾ ਹੈ ਕਿ ਤੂੰ ਮੇਰੇ ਸਿਰ ਤੇ ਕੁਹਾੜੀ ਮਾਰ। ਪਰ ਉਹ ਲੱਕੜਹਾਰਾ ਕਹਿੰਦਾ ਹੈ ਕਿ ਮੈਨੂੰ ਦੱਸ, ਤੂੰ ਇਹ ਕਿਉਂ ਕਹਿੰਦਾ ਹੈ ਕਿ ਮੇਰੇ ਸਿਰ ਵਿੱਚ ਕੁਹਾੜੀ ਮਾਰ? ਸ਼ੇਰ ਫਿਰ ਉਸ ਨੂੰ ਕਹਿੰਦਾ ਹੈ, ਪਰ ਉਹ ਲੱਕੜਹਾਰਾ ਕਹਿੰਦਾ ਹੈ ਕਿ ਮੈਂ ਇਹ ਕੁਹਾ ਕੁਹਾੜੀ ਤੇਰੇ ਸਿਰ ਵਿੱਚ ਨਹੀਂ ਮਾਰਨੀ ਹੈ। ਸ਼ੇਰ ਫਿਰ ਉਸ ਨੂੰ ਕਹਿੰਦਾ ਹੈ ਕਿ ਜੇ ਤੂੰ ਮੇਰੇ ਸਿਰ ਵਿੱਚ ਕੁਹਾੜੀ ਨਾ ਮਾਰੀ ਤਾਂ ਮੈਂ ਤੈਨੂੰ ਖਾ ਜਾਣਾ ਹੈ। ਲੱਕੜਹਾਰਾ ਉਸ ਨੂੰ ਫਿਰ ਕਹਿੰਦਾ ਹੈ ਕਿ ਮੈਂ ਨਹੀਂ ਮਾਰਨੀ। ਸ਼ੇਰ ਉਸ ਨੂੰ ਫਿਰ ਬਹੁਤ ਵਾਰ ਕਹਿੰਦਾ ਹੈ ਕਿ ਜੇ ਤੂੰ ਨਾ ਮਾਰੀ, ਮੈਂ ਤੈਨੂੰ ਖਾ ਜਾਣਾ ਹੈ। ਤੇ ਉਸ ਤੋਂ ਬਾਅਦ ਉਹ ਲੱਕੜਹਾਰਾ ਫਿਰ ਵੀ ਉਸ ਦੀ ਗੱਲ ਨਹੀਂ ਮੰਨਦਾ ਤੇ ਫਿਰ ਉਹ ਸ਼ੇਰ ਕਹਿੰਦਾ ਹੈ ਕਿ ਹੁਣ ਮੈਂ ਆਖਰੀ ਵਾਰ ਕਹਿ ਰਿਹਾ ਹਾਂ, ਜੇ ਤੂੰ ਮੇਰੀ ਹੁਣ ਵੀ ਗੱਲ ਨਾ ਮੰਨੀ ਤੇ ਮੈਂ ਤੇਰਾ ਸਾਰਾ ਪਰਿਵਾਰ ਹੀ ਖਾ ਜਾਣਾ ਹੈ। ਲੱਕੜਹਾਰਾ ਆਖਰਹਾਰ ਆਖਰਕਾਰ ਉਸ ਦੀ ਗੱਲ ਮੰਨ ਹੀ ਲੈਂਦਾ ਹੈ ਤੇ ਉਸ ਸ਼ੇਰ ਦੇ ਸਿਰ ਤੇ ਕੁਹਾੜੀ ਮਾਰ ਦਿੰਦਾ ਹੈ। ਸ਼ੇਰ ਬਹੁਤ ਲਹੂ ਲੁਹਾਨ ਹੋ ਜਾਂਦਾ ਹੈ ਤੇ ਬਹੁਤ ਕੁਰਲਾਉਂਦਾ ਹੈ ਤੇ ਫਿਰ ਜੰਗਲ ਵੱਲ ਨੂੰ ਤੁਰ ਪੈਂਦਾ ਹੈ। ਲੱਕੜਹਾਰਾ ਹੁਣ ਫਿਰ ਰੋਜ਼ ਜੰਗਲ ਵਿੱਚ ਜਾਂਦਾ ਹੈ ਤੇ ਲੱਕੜਾਂ ਕੱਟਦਾ ਹੈ ਤੇ ਰੋਜ਼ ਹੀ ਉਸ ਸ਼ੇਰ ਨੂੰ ਮਿਲਦਾ ਹੈ। ਪਰ ਸ਼ੇਰ ਉਸ ਨੂੰ ਹਜੇ ਵੀ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੰਦਾ ਕਿ ਮੈਂ ਉਸ ਨੂੰ ਕਿਉਂ ਨਹੀਂ ਸੀ ਕਿਉਂ ਕਿਹਾ ਸੀ ਕਿ ਉਹ ਮੇਰੇ ਸਿਰ ਵਿੱਚ ਕੁਹਾੜੀ ਮਾਰੇ। ਪਰ ਉਹ ਉਸ ਨੂੰ ਬੁਲਾਉਂਦਾ ਤਾਂ ਜ਼ਰੂਰ ਸੀ, ਪਰ ਉਸ ਨੂੰ ਕਿਸੇ ਵੀ ਗੱਲ ਦਾ ਜਵਾਬ ਨਹੀਂ ਸੀ ਦਿੰਦਾ ਤੇ ਲੱਕੜਹਾਰਾ ਵੀ ਚੁੱਪ ਕਰ ਜਾਂਦਾ ਤੇ ਲੱਕੜਾਂ ਵੇਚ ਆਉਂਦਾ। ਇੱਦਾਂ ਹੀ ਕਰਦਿਆਂ ਕੋਈ ਦਸ ਪੰਦਰਾਂ ਦਿਨ ਹੋ ਗਏ ਸੀ, ਜਦੋਂ ਉਸ ਸ਼ੇਰ ਦਾ ਸਿਰ ਤੇ ਲੱਗਾ ਹੋਇਆ ਫੱਟ ਮਿਟ ਜਾਂਦਾ ਹੈ ਤੇ ਫਿਰ ਸ਼ੇਰ ਉਸ ਲੱਕੜਹਾਰੇ ਨੂੰ ਜਵਾਬ ਦਿੰਦਾ ਹੈ ਕਿ ਦੇਖ, ਜਿਹੜਾ ਮੇਰੇ ਸਿਰ ਤੇ ਫੱਟ ਲੱਗਾ ਹੋਇਆ ਸੀ ਉਹ ਸਮਾਂ ਪਾ ਕੇ ਮਿਟ ਗਿਆ ਹੈ, ਪਰ ਜਿਹੜੀ ਤੇਰੀ ਪਤਨੀ ਨੇ ਮੈਨੂੰ ਗਲਤ ਬੋਲੀ ਬੋਲੀ ਸੀ ਉਹ ਅੱਜ ਵੀ ਮੇਰੇ ਮਨ ਵਿੱਚੋਂ ਨਹੀਂ ਮਿਟੀ ਹੈ ਤੇ ਮੈਨੂੰ ਹਜੇ ਤੱਕ ਵੀ ਯਾਦ ਹੈ। ਚਾਹੇ ਮੈਨੂੰ ਏਡੀ ਵੱਡੀ ਸੱਟ ਲੱਗੀ ਹੈ, ਪਰ ਮੈਨੂੰ ਉਹ ਫਿਰ ਵੀ ਮਹਿਸੂਸ ਨਹੀਂ ਹੁੰਦੀ।
ਪਰ ਜਦੋਂ ਫੱਟ ਦਰਦ ਹੁੰਦਾ ਹੈ ਤੇ ਪਰ ਜਿਹੜੀ ਉਹ ਬੋਲੀ ਬੋਲੀ ਸੀ, ਉਹ ਹਜੇ ਵੀ ਮੈਨੂੰ ਦਰਦ ਹੁੰਦੀ ਹੈ। ਸੋ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਸਗੋਂ ਜੋ ਵੀ ਗੱਲ ਗਲਤ ਲੱਗਦੀ ਹੈ, ਉਸ ਦਾ ਜਵਾਬ ਦਿੱਤੇ ਬਿਨਾਂ ਚੁੱਪ ਕਰ ਜਾਣਾ ਚਾਹੀਦਾ ਹੈ। ਗੁੱਸਾ ਤਾਂ ਥੋੜ੍ਹੀ ਦੇਰ ਆਉਂਦਾ ਹੈ, ਪਰ ਨਾਲ ਬਹੁਤ ਕੁਝ ਲੈ ਜਾਂਦਾ ਹੈ। ਉਮੀਦ ਕਰਦੀ ਹਾਂ ਦੋਸਤੋ, ਤੁਹਾਨੂੰ ਮੇਰੀ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।